ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਕਮ ਚੋਣ ਅਫਸਰ ਮੈਡਮ ਕੋਮਲ ਮਿੱਤਲ ਵੱਲੋਂ ਮੀਡੀਆ ਦੇ ਰੂਬਰੂ ਹੁੰਦਿਆਂ ਹੋਇਆਂ ਹੁਸ਼ਿਆਰਪੁਰ ਲੋਕ ਸਭਾ ਹਲਕੇ 'ਚ ਇਲੈਕਸ਼ਨਾਂ ਦੀ ਤਿਆਰੀ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਤੇ ਦੱਸਿਆ ਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਇਸ ਵਾਰ ਵੱਡੇ ਪੱਧਰ ਤੇ ਹਰ ਬੂਥ ਤੇ ਪ੍ਰਬੰਧ ਕੀਤੇ ਜਾ ਰਹੇ ਨੇ। DC ਕੋਮਲ ਮਿੱਤਲ ਨੇ ਦੱਸਿਆ ਕਿ ਸਭ ਤੋਂ ਪਹਿਲਾ ਟੀਚਾ ਚੋਣ ਕਮਿਸ਼ਨ ਵੱਲੋਂ 70% ਤੋਂ ਵੱਧ ਵੋਟ ਪੋਲ ਕਰਨ ਦਾ ਮਿੱਥਿਆ ਗਿਆ ਹੈ ਤੇ ਇਸ ਵਾਰ ਹਰ ਵਿਧਾਨ ਸਭਾ ਹਲਕੇ 'ਚ 10 ਮਾਡਲ ਪੋਲਿੰਗ ਬੂਥ ਬਣਾਏ ਜਾਣਗੇ ਤੇ ਸਾਰੇ ਹਲਕੇ 'ਚ ਕੁੱਲ 70 ਦੇ ਕਰੀਬ ਬੂਥ ਤਿਆਰ ਕੀਤੇ ਜਾਣਗੇ। ਉਹਨਾਂ ਦੱਸਿਆ ਕਿ ਇਸ ਵਾਰ ਗ੍ਰੀਨ ਪੋਲਿੰਗ ਬੂਥ ਵੀ ਸਥਾਪਿਤ ਕੀਤੇ ਜਾਣਗੇ, ਜਿਸ ਦਾ ਮੁੱਖ ਉਦੇਸ਼ ਕੁਦਰਤ ਨੂੰ ਪ੍ਰਮੋਟ ਕਰਨਾ ਹੋਵੇਗਾ ਤੇ ਕੁਝ ਬੂਥ ਪੰਜਾਬ ਦੇ ਸੱਭਿਆਚਾਰ ਅਤੇ ਸੰਸਕ੍ਰਿਤੀ ਨੂੰ ਦਰਸਾਉਣ ਵਾਲੇ ਵੀ ਸਥਾਪਿਤ ਕੀਤੇ ਜਾਣਗੇ। ਅੱਤ ਦੀ ਗਰਮੀ ਦੇ ਮੱਦੇਨਜ਼ਰ ਚੋਣਾਂ ਕਰਵਾਉਣ ਦੇ ਟੀਚੇ ਤੇ ਬੋਲਦਿਆਂ DC ਕੋਮਲ ਮਿੱਤਲ ਨੇ ਕਿਹਾ ਕਿ ਹਰ ਬੂਥ ਤੇ ਠੰਡੇ ਪਾਣੀ ਅਤੇ ਛਬੀਲ ਦਾ ਪ੍ਰਬੰਧ ਕੀਤਾ ਜਾਵੇਗਾ ਤੇ ਸਭ ਤੋਂ ਪਹਿਲਾਂ ਵੋਟ ਪਾਉਣ ਵਾਲੇ 30 ਵੋਟਰਾਂ ਨੂੰ ਰਿਟਰਨ ਗਿਫਟ ਵੀ ਦਿੱਤੇ ਜਾਣਗੇ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਅੱਜ ਹੀ ਪ੍ਰੈਸ ਕਾਨਫਰੰਸ ਕੀਤੀ ਹੈ। ਸਾਰੇ ਜਾਣਦੇ ਹੈ ਕਿ ਜਿਹੜੇ ਆਪਣੇ ਲੋਕ ਸਭਾ ਚੁਣਾਵ ਹੋ ਰਹੇ 2024 ਦੇ, ਉਸ ਦੇ ਪੰਜਾਬ ਦੇ ਆਖਰੀ ਫੇਜ਼ ਦੇ ਵਿੱਚ, ਸੱਤਵੇਂ ਫੇਜ਼ ਦੇ ਵਿੱਚ ਚੁਣਾਵ ਹੋਣੇ ਨੇ। ਇਹਨਾਂ ਚੋਣਾਂ ਦੀ ਪ੍ਰਕਿਰਿਆ ਦੇ ਸੰਬੰਧ ਦੇ ਵਿੱਚ ਹੀ ਅੱਜ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਅੱਜ ਮਿਤੀ 7 ਮਈ ਤੋਂ ਲੈ ਕੇ 14 ਮਈ ਤੱਕ ਇਹਨਾਂ ਦੇ ਨੋਮੀਨੇਸ਼ਨਸ ਐਕਸੈਪਟ ਕੀਤੇ ਜਾਣਗੇ ਕੈਂਡੀਡੇਟਸ ਦੇ। ਅੱਜ ਮਿਤੀ 7 ਤਰੀਕ ਨੂੰ ਸਾਡੇ ਕੋਲ ਇੱਕ ਨੋਮੀਨੇਸ਼ਨ ਆਇਆ ਹੈ ਤੇ ਇਸੇ ਤਰ੍ਹਾਂ ਜੋ ਵੀ ਨੋਮੀਨੇਸ਼ਨਸ ਆਉਣਗੇ, ਅਸੀਂ ਰੋਜ਼ਾਨਾ ਲਿਸਟ ਸ਼ੇਅਰ ਕਰਾਂਗੇ। ਨਾਲ ਹੀ ਨਾਲ ਸਾਰੇ ਕੈਂਡੀਡੇਟਸ ਦਾ ਐਫੀਡੇਵਿਟ ਜੋ ਹੈ, ਉਹ ਸਾਡੇ ਨੋਟਿਸ ਬੋਰਡ ਤੇ ਵੀ ਅਪਲੋਡ ਹੋਏਗਾ ਤੇ ECI ਦੀ ਵੈਬਸਾਈਟ ਤੇ ਵੀ ਅਵੇਲੇਬਲ ਹੋਏਗਾ। ਨਾਲ ਹੀ ਮੈਂ ਹੁਸ਼ਿਆਰਪੁਰ ਦੇ ਸਾਰੇ ਵੋਟਰਸ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਆਉਣ ਵਾਲੀ 1 ਜੂਨ ਨੂੰ ਆਪਣੀ ਵੋਟਾਂ ਜ਼ਰੂਰ ਪਾਓ। ਇਸ ਦੇ ਲਈ ਸਮੂਹ ਹੁਸ਼ਿਆਰਪੁਰ ਦੀ ਚੋਣ ਵਾਲੀ ਟੀਮ ਵੱਲੋਂ ਬਹੁਤ ਤਿਆਰੀਆਂ ਕੀਤੀਆਂ ਗਈਆਂ ਨੇ। ਅਸੀਂ ਸਾਰੇ ਬੂਥਾਂ ਦੇ ਉੱਤੇ ਇਨਸ਼ੋਰ ਕਰ ਰਹੇ ਹਾਂ ਕਿ ਉੱਥੇ ਵੋਟਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਨਾ ਆਏ। ਹਰ ਬੂਥ ਦੇ ਉੱਤੇ ਅੱਛਾ ਪੀਣ ਵਾਲਾ ਪਾਣੀ, ਗਰਮੀ ਤੋਂ ਬਚਣ ਲਈ ਛਾਂ, ਪੱਖੇ, ਕੂਲਰ, ਅਸੀਂ ਸਾਰੇ ਇੰਤਜ਼ਾਮ ਕਰ ਰਹੇ ਹਾਂ। ਪਰ ਹੁਣ ਕੇਵਲ ਵੋਟਰਸ ਨੂੰ ਇਹ ਇੱਕ ਅਪੀਲ ਹੈ ਕਿ ਆਪਣਾ ਅਧਿਕਾਰ ਸਮਝਦੇ ਹੋਏ ਤੇ ਇਸ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ 1 ਜੂਨ ਨੂੰ ਆਪਣੀ ਵੋਟ ਜ਼ਰੂਰ ਪਾਓ ਤੇ ਆਪਣੇ ਪਸੰਦ ਦੀ ਸਰਕਾਰ, ਜਿਸ ਨੂੰ ਵੀ ਤੁਸੀਂ ਸਮਝਦੇ ਹੋ ਕਿ ਰਿਸਪੌਂਸਿਬਲ ਹੈ, ਜਿਸ ਨੇ ਅੱਗੇ ਸਾਡਾ ਦੇਸ਼ ਚਲਾਉਣਾ ਹੈ, ਆਪਣੀ ਸਰਕਾਰ ਬਣਾਓ। Thank you very much.
Ma'am, final list voters ਦੀ ਆ ਗਈ ਨੇ? ਕਿੰਨੇ ਪੁਰਸ਼ ਨੇ, ਕਿੰਨੀਆਂ ਮਹਿਲਾਵਾਂ, ਕਿੰਨੇ
ਜੀ, ਉਹ ਸਾਡਾ ਸਾਰਾ ਡਾਟਾ ਆ ਚੁੱਕਿਆ, ਅਸੀਂ ਸ਼ੇਅਰ ਕਰ ਦਾਂਗੇ। ਲਗਭਗ ਸਾਡੇ ਜ਼ਿਲ੍ਹੇ ਦੇ ਵਿੱਚ 17 ਲੱਖ ਦੇ ਕਰੀਬ ਵੋਟਰਸ ਹੈ। ਉਹਨਾਂ ਦਾ ਬ੍ਰੇਕਅਪ ਕਿ ਕਿੰਨੇ ਮੇਲ ਹੈ, ਕਿੰਨੇ ਫੀਮੇਲ ਹੈ, ਅਸੀਂ ਸ਼ੇਅਰ ਕਰ ਦਾਂਗੇ ਤੁਹਾਡੇ ਨਾਲ ਸਾਰਾ ਡਾਟਾ। ਇਲੈਕਟੋਰਲ ਰੋਲ ਬਣ ਚੁੱਕਿਆ ਹੈ ਤੇ ਆਖਰੀ ਡੇਟ ਜੋ ਸੀ ਫਾਰਮ ਆਪਣਾ ਭਰਨ ਦੀ, ਜਿਸਨੇ ਵੀ ਨਵੀਂ ਵੋਟਾਂ ਬਣਵਾਉਣੀ ਹੈ, ਉਹ ਨਿਕਲ ਚੁੱਕੀ ਹੈ, 4 ਮਈ ਸੀ। ਉਸ ਤੋਂ ਬਾਅਦ 7 ਦਿਨ ਦਾ ਪ੍ਰੋਸੈਸ ਹੁੰਦਾ ਹੈ ਕਿ 7 ਮਈ ਸੀ, ਸੌਰੀ, ਅੱਜ ਦੀ ਲਾਸਟ ਡੇਟ ਸੀ। ਉਸ ਤੋਂ ਬਾਅਦ 7 ਦਿਨ ਦਾ ਪ੍ਰੋਸੈਸ ਹੁੰਦਾ ਹੈ ਕਿ ਵੈਰੀਫਿਕੇਸ਼ਨ ਕਰਾਉਣੀ ਹੈ BLOs ਤੋਂ। 14 ਤਰੀਕ ਨੂੰ ਸਾਡਾ ਫਾਈਨਲ ਬਣ ਜਾਏਗਾ ਵੋਟਰ ਇਲੈਕਟੋਰਲ ਰੋਲ ਤੇ 17 ਨੂੰ ਜਦੋਂ ਸਾਡੇ final list of contesting candidate ਸਾਡੇ ਕੋਲ ਆ ਜਾਣਗੇ ਸਕਰੂਟਨੀ ਤੇ ਵਿਡਰਾਲ ਤੋਂ ਬਾਅਦ, ਉਸ ਤੋਂ ਬਾਅਦ ਸਾਰੇ ਕੈਂਡੀਡੇਟਸ ਨਾਲ ਵੀ ਇਹ ਲਿਸਟਾਂ ਸ਼ੇਅਰ ਕੀਤੀਆਂ ਜਾਣਗੀਆਂ।
ਨੋਮੀਨੇਸ਼ਨਸ ਅੱਜ ਤੋਂ ਸਟਾਰਟ ਨੇ, ਕੋਈ ਫਸਟ ਨੋਮੀਨੇਸ਼ਨ ਹੋ ਗਈ?
ਅੱਜ ਇੱਕ ਨੋਮੀਨੇਸ਼ਨ ਆਈ ਹੈ, ਇੱਕ ਆਜ਼ਾਦ ਉਮੀਦਵਾਰ ਵੱਲੋਂ ਇੱਕ ਨੋਮੀਨੇਸ਼ਨ ਫਾਈਲ ਕੀਤੀ ਗਈ ਹੈ।
ਇੱਕ ਮਾਡਲ ਬੂਥ ਨੂੰ ਲੈ ਕੇ ਤੁਸੀਂ, ਚਾਹੇ ਉਹ ਗ੍ਰੀਨ ਬੂਥ ਨੇ, ਪਿੰਕ ਬੂਥ ਨੇ, ਤਾਂ ਉਹਨਾਂ ਨੂੰ ਲੈ ਕੇ ਵੀ ਥੋੜ੍ਹੀ ਬਹੁਤੀ ਜਾਣਕਾਰੀ।
ਮੈਂ ਅੱਛਾ।
ਟੋਟਲ ਕਿੰਨੇ ਕਿੰਨੇ?
ਇਲੈਕਸ਼ਨਸ ਦੇ ਵਿੱਚ ਇੰਨੀ ਤਿਆਰੀਆਂ ਕੀਤੀਆਂ ਜਾ ਰਹੀਆਂ, ਪਰ ਸਾਰੀ ਤਿਆਰੀ ਜਿਹੜੀ ਵੀ ਹੁੰਦੀ ਹੈ, ਅਲਟੀਮੇਟਲੀ ਉਸ ਦਾ ਫਾਇਦਾ ਉਦੋਂ ਹੀ ਹੁੰਦਾ ਹੈ ਜਦੋਂ ਵੋਟਰ ਆਪਣੀ ਬੂਥ 'ਤੇ ਆ ਕੇ ਆਪਣੀ ਵੋਟ ਪਾਏ। ਅਸੀਂ ਲਗਭਗ 2 ਮਹੀਨੇ ਤੋਂ, ਜਦੋਂ ਦਾ ਇਲੈਕਸ਼ਨ ਅਨਾਉਂਸ ਹੋਇਆ ਤੇ ਉਸ ਤੋਂ ਪਹਿਲਾਂ ਲਗਭਗ 2 ਸਾਲ ਹੀ ਅਸੀਂ ਕਹਿ ਸਕਦੇ ਇਲੈਕਸ਼ਨਸ ਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ, ਪਰ ਇੰਨੀ ਤਿਆਰੀ ਦਾ ਫਾਇਦਾ ਉਦੋਂ ਹੀ ਹੈ ਜਦੋਂ ਵੋਟਰ ਆਪਣੀ ਵੋਟ ਪਾਏ। ਇਹਨਾਂ ਤਿਆਰੀਆਂ ਦੇ ਵਿੱਚ ਹੀ ਹਰ ਹਲਕੇ ਦੇ ਵਿੱਚ 10 ਮਾਡਲ ਪੋਲਿੰਗ ਸਟੇਸ਼ਨ ਬਣਾਏ ਜਾ ਰਹੇ ਨੇ। ਹਰ ਹਲਕੇ ਦੇ ਵਿੱਚ ਪਿੰਕ ਬੂਥ, ਗ੍ਰੀਨ ਬੂਥ ਤੇ ਜ਼ਿਲ੍ਹੇ ਦੇ ਵਿੱਚ ਇੱਕ PWD managed booth ਵੀ ਬਣਾਇਆ ਜਾ ਰਿਹਾ ਹੈ। ਮੈਂ ਸਮੂਹ ਵੋਟਰਸ ਨੂੰ ਇਹ ਅਪੀਲ ਕਰਦੀ ਹਾਂ ਕਿ 1 ਜੂਨ ਨੂੰ ਆ ਕੇ ਆਪਣੀ ਵੋਟ ਜ਼ਰੂਰ ਪਾਓ। ਤੁਹਾਡੇ ਲਈ ਬਹੁਤ ਪੁਖਤਾ ਇੰਤਜ਼ਾਮ ਕੀਤੇ ਗਏ ਨੇ।
ਮੈਮ, ਇੱਕ ਪੰਜਾਬੀ ਵਿਰਸੇ ਨੂੰ ਲੈ ਕੇ, ਆਪਣੀ ਸੱਭਿਅਤਾ ਨੂੰ ਲੈ ਕੇ ਇੱਕ ਤੁਸੀਂ ਕਹਿੰਦੇ ਕੰਸੈਪਟ ਤਿਆਰ ਕੀਤਾ ਗਿਆ, ਉਹ ਕਿਆ ਕੰਸੈਪਟ ਹੈ?
ਅਸੀਂ ਆਪਣੀ ਮਾਡਲ ਪੋਲਿੰਗ ਸਟੇਸ਼ਨ ਤੇ, ਜੋ ਮੈਂ ਦੱਸਿਆ ਕਿ ਹਰ ਹਲਕੇ ਦੇ ਵਿੱਚ ਅਸੀਂ 10 ਮਾਡਲ ਪੋਲਿੰਗ ਸਟੇਸ਼ਨ ਬਣਾ ਰਹੇ ਹਾਂ, ਕਿਉਂਕਿ ਸਾਰਿਆਂ ਨੂੰ ਲੱਗਦਾ ਹੈ ਕਿ ਗਰਮੀ ਹੈ, ਛੁੱਟੀ ਹੈ, ਅਸੀਂ ਕਿਉਂ ਆਪਣਾ ਜਾ ਕੇ ਟਾਈਮ ਖਰਾਬ ਕਰੀਏ। ਅਸੀਂ ਇੱਕ ਮਾਹੌਲ ਦਿੱਤਾ ਹੈ ਕਿ ਕਿਸ ਤਰ੍ਹਾਂ ਵੋਟਰ ਬੂਥ 'ਤੇ ਆ ਕੇ ਤੁਹਾਨੂੰ ਲੱਗੇਗਾ ਕਿ ਇੱਕ ਤਿਉਹਾਰ ਹੈ ਜਿੱਥੇ ਅਸੀਂ ਪੰਜਾਬੀ ਵਿਰਸਾ ਦੇਖ ਸਕਦੇ ਹਾਂ, ਉਹਨੂੰ ਐਕਸਪੀਰੀਅੰਸ ਕਰ ਸਕਦੇ ਹਾਂ। ਇਸੇ ਦੀ ਤਿਆਰੀ ਦੇ ਵਿੱਚ ਅਸੀਂ ਮਾਡਲ ਪੋਲਿੰਗ ਸਟੇਸ਼ਨ ਦੀ ਇੱਕ ਵੀਡੀਓ ਵੀ ਰਿਲੀਜ਼ ਕੀਤੀ ਸੀ, ਅੱਜ ਇੱਕ Song ਵੀ ਲਾਂਚ ਕੀਤਾ ਹੈ। ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਵੱਧ ਤੋਂ ਵੱਧ ਆਪਣੇ ਮਾਡਲ ਪੋਲਿੰਗ ਸਟੇਸ਼ਨਸ ਦੇ ਉੱਤੇ ਇਸ ਤਰ੍ਹਾਂ ਦੀ ਤਿਆਰੀਆਂ ਕਰਕੇ ਲੋਕਾਂ ਨੂੰ ਦਿਖਾ ਸਕੀਏ ਕਿ ਦੇਖੋ, ਸਾਡਾ ਵਿਰਸਾ ਵੀ ਕਿੰਨਾ ਅੱਛਾ ਹੈ, ਇੱਕ ਤਿਉਹਾਰ ਜਿਹਾ ਮਾਹੌਲ ਹੈ ਤੇ ਨਾਲ ਹੀ ਨਾਲ ਅਸੀਂ ਆਪਣਾ ਜੋ ਜ਼ਿੰਮੇਵਾਰੀ ਹੈ ਵੋਟ ਪਾਉਣ ਦੀ, ਉਸ ਨੂੰ ਵੀ ਪੂਰਾ ਕਰ ਰਹੇ ਹਾਂ।
ਮੈਮ, ਪਹਿਲਾਂ 30 ਵੋਟਰਸ ਨੂੰ ਇਨਾਮ ਦਿੱਤੇ ਜਾਣਗੇ, ਇਹ ਸੁਵਿਧਾ ਹਰ ਇੱਕ ਬੂਥ ਤੇ ਹੋਏਗੀ ਜਾਂ ਕੋਈ ਸਪੈਸੀਫਿਕ ਬੂਥ?
ਸਾਡੀ ਪੂਰੀ ਪੂਰੀ ਕੋਸ਼ਿਸ਼ ਹੈ ਅਸੀਂ ਹਰ ਬੂਥ ਤੇ ਇਹ ਸੁਵਿਧਾ ਦੇਵਾਂਗੇ। ਇਸ ਦੇ ਲਈ ਸਾਡੀ ਗੱਲ ਵੀ ਕਰ ਰਹੀ ਹੈ। ਅਸੀਂ ਕੁਝ ਸਪਾਂਸਰਸ ਵੀ ਇਸ ਦੇ ਲਈ ਤਿਆਰ ਕਰ ਲਏ ਨੇ, ਜੋ ਤਿਆਰ ਹੈ ਕਿ ਵੋਟਰਸ ਨੂੰ ਅਸੀਂ ਹਰ ਬੂਥ ਦੇ ਉੱਤੇ ਪਹਿਲੇ 30 ਵੋਟਰ, ਇਸ ਕਰਕੇ ਹਾਲੇ ਤੱਕ ਸਾਡਾ ਇਹ ਨੰਬਰ ਹੋਇਆ ਹੈ ਡਿਸਾਈਡ। ਜੇਕਰ ਸਾਡੇ ਕੋਲ ਔਰ ਆ ਜਾਂਦੇ ਬੰਦੇ ਤਾਂ ਅਸੀਂ ਹੋਰ ਬੂਥਾਂ ਦੇ ਉੱਤੇ ਵੀ ਦੇਵਾਂਗੇ, ਪਰ ਇਹ ਕੇਵਲ ਇਸ ਕਰਕੇ ਕਿ ਵੋਟਰ ਆਉਣ, ਉਹਨਾਂ ਨੂੰ ਲੱਗੇ ਕਿ ਅਸੀਂ ਛੁੱਟੀ ਵੀ ਮਨਾ ਰਹੇ ਹਾਂ ਤੇ ਨਾਲ ਦੀ ਨਾਲ ਆਪਣੀ ਜ਼ਿੰਮੇਵਾਰੀ ਵੀ ਨਿਭਾ ਰਹੇ ਹਾਂ।
ਮੈਮ, ਪੋਲਿੰਗ ਬੂਥਸ ਜਿਵੇਂ ਕਈ ਥਾਵਾਂ ਤੇ ਲੜਾਈ ਝਗੜਾ ਹੋਣ ਦਾ ਡਰ ਰਹਿੰਦਾ, ਉਹ ਵੀ ਇੱਕ ਆ ਗਈ ਗਿਣਤੀ ਕਿ ਕਿੰਨੇ ਉਹ
ਹੁਸ਼ਿਆਰਪੁਰ ਵਿੱਚ ਦੋ ਤਿੰਨ ਪੋਲਿੰਗ ਬੂਥ
200,
299।
ਕੁੱਲ 299 ਅਸੀਂ ਵਲਨਰੇਬਲ ਪੋਲਿੰਗ ਸਟੇਸ਼ਨ ਆਈਡੈਂਟੀਫਾਈ ਕੀਤੇ ਨੇ, 299। ਇਹ ਉਹ ਪੋਲਿੰਗ ਸਟੇਸ਼ਨਸ ਹੈ ਜਿੱਥੇ ਪਾਸਟ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਹਿਸਟਰੀ ਰਹੀ ਹੈ ਜਾਂ ਫਿਰ ਉੱਥੇ ਕੁਝ ਇਸ ਤਰ੍ਹਾਂ ਦੇ ਤੱਤਵ ਨੇ ਜੋ ਸਾਨੂੰ ਲੱਗਦਾ ਹੈ ਕਿ ਵੋਟਰਸ ਨੂੰ ਇਨਫਲੂਐਂਸ ਕਰ ਸਕਦੇ ਹੈ ਵੋਟ ਪਾਉਣ ਦੇ ਵਿੱਚ। ਪਰ ਇਹ ਇੱਕ ਡਾਇਨਾਮਿਕ ਪ੍ਰੋਸੈਸ ਹੈ, ਮੈਂ ਕਹਾਂਗੀ ਇਹ ਗਿਣਤੀ ਵੱਧ ਵੀ ਸਕਦੀ ਹੈ, ਘਟ ਵੀ ਸਕਦੀ ਹੈ। ਜਿਵੇਂ ਜਿਵੇਂ ਸਾਨੂੰ ਲੱਗੇਗਾ ਕਿ ਇਹ ਬੂਥ ਦੇ ਵਿੱਚ ਕੋਈ ਵਲਨਰੇਬਲ ਪਾਕਟ ਹੈ ਜਾਂ ਫਿਰ ਕੋਈ ਬੰਦਾ ਇਸ ਤਰ੍ਹਾਂ ਦਾ ਹੈ ਜੋ ਕਿਸੇ ਨੂੰ ਇਨਫਲੂਐਂਸ ਕਰ ਸਕਦਾ ਹੈ, ਅਸੀਂ ਆਪਣੀ ਇਹ ਗਿਣਤੀ ਵਧਾ ਵੀ ਦੇਵਾਂਗੇ।
ਕੋਈ
ਜਿਹੜੇ ਸੀਨੀਅਰ ਸਿਟੀਜ਼ਨ ਆ, ਉਹਨਾਂ ਲਈ ਕੋਈ?
ਸੀਨੀਅਰ ਸਿਟੀਜ਼ਨਸ ਲਈ ਮੈਂ ਪਹਿਲਾਂ ਵੀ ਸ਼ੇਅਰ ਕੀਤੀ ਸੀ, 85, 85 ਤੋਂ ਵੱਧ ਉਮਰ ਵਾਲੇ ਸੀਨੀਅਰ ਸਿਟੀਜ਼ਨ ਲਈ ਇੱਕ ਸਪੈਸ਼ਲ ਸੁਵਿਧਾ ਹੈ ਕਿ ਉਹ ਆਪਣੇ ਘਰ ਤੋਂ ਵੀ ਵੋਟ ਪਾ ਸਕਦੇ ਹੈ। ਇਸ ਦੇ ਲਈ ਸਾਡੇ BLOs ਉਹਨਾਂ ਸੀਨੀਅਰ ਸਿਟੀਜ਼ਨਸ ਕੋਲ ਜਾ ਰਹੇ ਹੈ, ਉਹਨਾਂ ਦੀ ਕੰਸੈਂਟ ਲੈ ਰਹੇ ਹੈ ਕਿ ਕੀ ਤੁਸੀਂ ਬੂਥ ਤੇ ਆ ਕੇ ਵੋਟ ਪਾਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਆਪਣੇ ਘਰ ਤੋਂ ਵੋਟ ਪਾਣਾ ਚਾਹੁੰਦੇ ਹੋ। ਜੇਕਰ ਉਹ ਆਪਣੇ ਘਰ ਤੋਂ ਵੋਟ ਪਾਣਾ ਚਾਹੁੰਦੇ, ਇੱਕ ਫਾਰਮ 12D ਹੈ, ਉਹ ਸਾਨੂੰ ਭਰ ਕੇ ਦੇ ਸਕਦੇ ਹੈ। ਇਹ ਸੁਵਿਧਾ PWD voters ਲਈ ਵੀ ਅਵੇਲੇਬਲ ਹੈ, ਜੋ ਵੀ 14 40% ਤੋਂ ਵੱਧ ਹੈਂਡੀਕੈਪ ਹੈ। ਤੇ ਇਲੈਕਸ਼ਨ ਤੋਂ ਪਹਿਲਾਂ, 1 ਤਾਰੀਖ ਤੋਂ ਪਹਿਲਾਂ ਸਾਡੀ ਪੋਲਿੰਗ ਟੀਮ ਉੱਥੇ ਜਾਏਗੀ। ਅਸੀਂ ਇਸ ਦੀ ਬਕਾਇਦਾ ਸਾਰੀ ਸੂਚਨਾ ਪੋਲੀਟੀਕਲ ਪਾਰਟੀਆਂ ਨੂੰ ਵੀ ਦੇਵਾਂਗੇ, ਵੀਡੀਓਗ੍ਰਾਫੀ ਵੀ ਕਰਾਵਾਂਗੇ, ਸਿਕਿਉਰਿਟੀ ਵੀ ਹੋਏਗੀ ਤੇ ਉਹਨਾਂ ਦੇ ਘਰ ਤੋਂ ਹੀ ਉਹਨਾਂ ਦੀ ਪੋਸਟਲ ਬੈਲਟ ਰਾਹੀਂ ਵੋਟ ਪਵਾਈ ਜਾਏਗੀ। ਇਸ ਤੋਂ ਇਲਾਵਾ ਸਾਰੇ ਬੂਥਸ ਦੇ ਉੱਤੇ ਸਾਡੇ ਵੋਲੰਟੀਅਰਸ ਮੌਜੂਦ ਨੇ। ਸੀਨੀਅਰ ਸਿਟੀਜ਼ਨ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੁਵਿਧਾ ਚਾਹੀਦੀ ਹੈ, ਉਹ ਭਾਵੇਂ ਆਉਣ ਜਾਣ ਲਈ ਗੱਡੀ ਹੈ, ਕੋਈ ਹੈਲਪ ਹੈ, ਵੀਲ ਚੇਅਰ ਹੈ, ਉਹ ਸਾਰੀ ਉਹਨਾਂ ਲਈ ਅਵੇਲੇਬਲ ਹੈ ਤੇ ਇਹ ਸੇਮ ਸੁਵਿਧਾ ਸਾਰੇ PWD voters ਲਈ ਵੀ ਅਵੇਲੇਬਲ ਹੈ।